ਇਹ ਦੇਸ਼ ਦਾ ਸਭ ਤੋਂ ਵਧੀਆ ਸਿਸਟਮ ਜਿਹੜਾ ਸੀ, ਇਹ ਦੇਸ਼ 'ਚ ਲੋਕ ਆਉਂਦੇ ਸੀ, ਪੰਜਾਂ ਚਾਰਾਂ ਸਾਲਾਂ 'ਚ ਸੈਟਲ ਹੋ ਜਾਂਦੇ ਸੀ। ਚਾਰ ਲੱਖ ਦਾ ਘਰ, ਚਾਲੀ ਦਾ ਪੱਚੀ ਤੀਹ ਹਜ਼ਾਰ ਡਾਊਨ ਦਿੱਤਾ ਤੇ ਘਰ ਤੁਹਾਡਾ। ਅੱਜ ਤੁਸੀਂ ਮੈਨੂੰ ਦੱਸੋ, ਕੋਈ ਸੋਚ ਸਕਦਾ? ਦੋ ਹਜ਼ਾਰ ਡਾਲਰ ਦੀ ਬੇਸਮੈਂਟ ਆ ਹਜ਼ਾਰ ਡਾਲਰ ਦੀ ਗਰੋਸਰੀ ਆ, ਤਿੰਨ ਹਜ਼ਾਰ ਡਾਲਰ ਰੋਟੀ ਲਈ, ਢਿੱਡ ਦੇ ਝੁਲਕੇ ਨੂੰ ਤੇ ਸਿਰ ਤੇ ਛੱਤ ਲਈ ਆ।
ਜੀ,
ਤੇ ਤਿੰਨ ਹਜ਼ਾਰ ਕਮਾਉਣ ਵਾਲੇ ਇਸ ਦੇਸ਼ 'ਚ ਹੁਣ ਪਚਾਸੀ ਪਰਸੈਂਟ ਨੇ। ਤਿੰਨ ਹਜ਼ਾਰ ਤੋਂ ਵੱਧ ਨਹੀਂ ਕਮਾਈ ਹੈ, ਪਚਾਸੀ ਪਰਸੈਂਟ ਉਹ ਕੈਟਾਗਰੀ ਚ।
ਟੈਕਸ ਬਹੁਤ ਲੱਗ ਜਾਂਦਾ ਵਿੱਚ, ਕੱਟਿਆ ਜਾਂਦਾ ਜੀ, ਪੇ ਤਾਂ ਕੱਟੀ ਆਉਂਦੀ ਹੈ। ਹੁਣ ਸੈਲਫ ਇੰਪਲਾਈ ਵੀ ਕਿੰਨੇ ਕਿੰਨੇ ਲੋਕ ਜੀ, ਉਹ ਤਾਂ ਪੇ ਚੈੱਕ ਮਿਲਦੀ ਆ ਕੱਟ ਕਟਾ ਕੇ ਉਹਨਾਂ ਨੂੰ।
ਬਿਲਕੁਲ, ਅੱਛਾ, ਅਗਲਾ ਸੀ health care.
Okay.
Health care ਦੇ ਵਿੱਚ ਆਪਾਂ ਕਹਿੰਦੇ ਸੀ ਨਾ ਮੈਡੀਕਲ ਫ੍ਰੀ ਮੈਡੀਕਲ। ਜਦ ਮੈਂ ਆਇਆ, ਮੈਨੂੰ ਉਹਨਾਂ ਕਿਹਾ ਵੀ ਤਿੰਨ ਮਹੀਨੇ ਦਾ ਆਪਣੇ ਦਾ ਸਿਸਟਮ ਕਰਕੇ ਆਈ, ਚੌਥੇ ਮਹੀਨੇ ਤੁਹਾਡੀ ਕਵਰੇਜ ਸ਼ੁਰੂ ਹੋ ਜਾਣੀ ਹੈ।
ਓਕੇ।
ਹੁਣ ਅੰਕੜੇ ਆਏ ਨੇ, ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਸੱਤਰ ਹਜ਼ਾਰ ਬੰਦੇ ਹੈਲਥ ਕੇਅਰ ਦੀਆਂ ਫੈਸਿਲਿਟੀਆਂ ਦੀ ਉਡੀਕ ਕਰਦੇ ਮਾਰੇ ਗਏ। ਸੱਤਰ ਹਜ਼ਾਰ ਬੰਦੇ ਪਿਛਲੇ ਹਾਂ ਪਿਛਲੇ ਸਾਲ ਸਾਢੇ ਪੰਦਰਾਂ ਹਜ਼ਾਰ ਬੰਦਾ ਇੱਕ ਸਾਲ 'ਚ ਮਰਿਆ ਕੈਨੇਡਾ ਦੇ ਵਿੱਚ, ਜਿਨ੍ਹਾਂ ਨੇ ਹਲੇ ਡਾਇਗਨੋਸਟਿਕਸ, ਹਲੇ ਉਹਨਾਂ ਦਾ ਚੈੱਕ ਕਰਨਾ ਸੀ ਬਿਮਾਰੀ ਕੀ ਹੈ, ਅਪਾਇੰਟਮੈਂਟ ਨਹੀਂ ਮਿਲੀ।
ਮਰ ਗਏ ਅਪਾਇੰਟਮੈਂਟ ਨਹੀਂ ਮਿਲਦੀ ਹੈ ਨਾ,
ਤੇ।